ਉਹ ਨਾ ਨਾ ਤਾਈ ਜੀ, ਸਾਗ ਨਹੀਂ ਖਾਣਾ। ਸਾਗ ਤਾਂ ਮੰਮੀ ਦੇ ਹੱਥ ਦਾ ਹੀ ਵਧੀਆ ਲੱਗਦਾ ਸੀਗਾ। ਕੋਈ ਗੱਲ ਨਹੀਂ, ਛੱਡੋ, ਤੁਸੀਂ ਦੱਸੋ ਵੀ ਬੁਲਾਇਆ ਕਿਉਂ ਸੀਗਾ?
ਨਾ ਨਾ ਪੁੱਤ, ਐਦਾਂ ਦੀ ਨਾ ਕੋਈ ਗੱਲ ਨਹੀਂ ਵੀ ਤੇਰੀ ਮਾਂ ਮੈਨੂੰ ਦੱਸ ਗਈ ਹੋਵੇ ਤੇ ਮੈਂ ਤੇਰੇ ਕੋਲੋਂ ਲੁਕੋਈ ਹੋਵੇ।
ਬਾਅਦ ਚ ਧੋ ਲਿਓ ਭਾਂਡੇ, ਭਾਂਡੇ ਕਿਤੇ ਭੱਜੇ ਚੱਲੇ ਆ। ਬਿੰਨੀ ਦੀਦੀ ਆਏ ਆ, ਆ ਕੇ ਗੱਲ ਸੁਣੋ ਇਹਨਾਂ ਦੀ।
ਤਾਂ ਹੀ ਤਾਂ ਤੇਰੇ ਨਾਮ ਪੇਪਰ ਬਣਾ ਕੇ ਲਿਆਇਆ ਦੋ ਸਾਲ ਪਹਿਲਾਂ ਦੇ। ਸੀਮਾ ਰਾਣੀ ਇਸ ਦੁਨੀਆ ਤੇ ਹੈ ਹੀ ਨਹੀਂ, ਰਹਿ ਗਏ ਉਹਦੇ ਬੱਚੇ, ਉਹਨਾਂ ਨੂੰ ਕੁਝ ਪਤਾ ਹੀ ਨਹੀਂ।
ਓ ਯਾਰ, ਤੁਸੀਂ ਕਾਤੇ ਇਹਨੂੰ ਡਰਾ ਰਹੇ ਹੋ? ਜਾਂ ਤੇ ਇੰਤਕਾਲ ਦੀ ਕਾਪੀ ਇਹਦੇ ਕੋਲ ਆ, ਰਜਿਸਟਰੀ ਦੀ ਕਾਪੀ ਇਹਦੇ ਕੋਲ ਆ, ਬਿਆਨਾ ਇਹਦੇ ਕੋਲ ਆ, ਫਿਰ ਉਹ ਭੈਣ ਭਰਾਵਾਂ ਦਾ ਤਾਂ ਬੋਲਣ ਤਾਂ ਕੁਝ ਬਣਦਾ ਹੀ ਨਹੀਂ।
ਤੈਨੂੰ ਜੋਕਰ ਬਣਾਉਣ ਨੂੰ ਫਿਰਦੇ ਸੀ, ਹੁਣ ਦੋਨਾਂ ਭੈਣ ਭਰਾਵਾਂ ਦਾ ਮੋਰ ਬਣੂਗਾ।
ਬੈਗ ਪੈਕ ਕਰਤਾ, ਇੱਕ ਸੂਟ ਵੀਰੇ ਤੁਹਾਡਾ ਤੇ ਇੱਕ ਹੀ ਮੇਰਾ। ਜੇ ਕੁਛ ਹੋਰ ਪਾਣਾ ਤੇ ਫਿਰ ਮੈਨੂੰ ਦੱਸ ਦਿਓ।
ਐਡਾ ਚੌੜਾ ਮੇਰਾ ਮੂੰਹ ਲੱਗਾ, ਇੱਧਰ ਵੇਖ ਕੇ ਬੋਲ ਲਾ, ਉੱਧਰ ਕੀ ਪਿਆ ਤੇਰਾ? ਨਾਲੇ ਇੱਕ ਇੱਕ ਸੂਟ ਇਹਦੇ ਚ ਪਾਤਾ ਹੈ, ਤੇ ਮੈਨੂੰ ਪੁੱਛਿਆ ਵੀ ਮੇਰਾ ਕਿਹੜਾ ਸੂਟ ਪਾਣਾ ਕਿਹੜਾ ਨਹੀਂ, ਤੇ ਆਪਣਾ ਕਿਹੜਾ ਸੂਟ ਪਾਇਆ ਮੈਨੂੰ ਦਿਖਾਇਆ ਆਪਣੀ ਮਰਜ਼ੀ ਨਾਲ ਹੀ।
ਸੂਟ ਜਿਹੜਾ ਪਾਇਆ ਨਾ, ਉਹ ਚੱਜ ਦਾ ਹੀ ਪਾਇਆ। ਨਾਲੇ ਜੇ ਤੁਸੀਂ ਆਪਣੀਆਂ ਮਰਜ਼ੀਆਂ ਕਰ ਸਕਦੇ ਹੋ ਨਾ, ਤੇ ਫਿਰ ਮੈਂ ਵੀ ਕਰ ਸਕਦੀ ਹਾਂ। ਜੇ ਇਹਦੇ 'ਚ ਪਾਇਆ ਹੋਇਆ ਸੂਟ ਨਹੀਂ ਪਸੰਦ ਹੈਗਾ, ਫਿਰ ਜਿਹੜਾ ਦਿਲ ਕਰਦਾ ਉਹ ਪਾ ਲਿਓ।
ਵੈਸੇ ਨਾ ਇੰਨਾ ਗੁੱਸਾ ਚੰਗਾ ਨਹੀਂ ਹੈਗਾ ਜਿੰਨਾ ਤੂੰ ਕਰੀ ਬੈਠੀ ਆ। ਜਿਹੜੀ ਗੱਲ ਹੋ ਗਈ ਉਹਨੂੰ ਖਤਮ ਕਰਕੇ ਅੱਗੇ ਨੂੰ ਵਧੀਦਾ ਹੁੰਦਾ, ਪਰ ਤੂੰ ਪਿਛਲੇ ਚਾਰ ਦਿਨਾਂ ਤੋਂ ਉਹੀ ਇੱਕ ਜੋਕਰ ਵਾਲੀ ਗੱਲ ਨੂੰ ਲੈ ਕੇ ਘੁੰਮੀ ਜਾਨੀ ਘੁੰਮੀ ਜਾਨੀ ਹੈ। ਕੀ ਗੱਲ, ਹੋਰ ਕੰਮ ਨਹੀਂ ਹੈਗੇ ਸਾਨੂੰ ਜ਼ਿੰਦਗੀ 'ਚ? ਅੱਗੇ ਨਹੀਂ ਵਧਣਾ ਕਿ ਭੈਣ ਭਰਾਵਾਂ ਨੇ ਲੜ ਕੇ ਲੋਕਾਂ ਨੂੰ ਆਪਣਾ ਤਮਾਸ਼ਾ ਵਿਖਾਣਾ?
ਵੀਰੇ, ਮੈਨੂੰ ਨਾ ਹਜੇ ਵੀ ਯਾਦ ਹੈ, ਮੰਮੀ ਤੁਹਾਨੂੰ ਇੱਕੋ ਹੀ ਗੱਲ ਸਮਝਾਉਂਦੇ ਹੁੰਦੇ ਸੀ ਕਿ ਪਵਨ, ਰੀਆ ਜਿਹੜੀ ਚੀਜ਼ ਮੰਗੂਗੀ ਨਾ, ਜਿਹੜੀ ਚੀਜ਼ ਦੀ ਵੀ ਡਿਮਾਂਡ ਕਰੂਗੀ, ਉਹਦੇ ਮੂੰਹੋਂ ਬੋਲ ਬਾਅਦ ਚ ਕੱਢਣ ਦੇਈ, ਪਹਿਲੇ ਪੂਰੇ ਕਰਦੀ। ਤੇ ਹਜੇ ਤਾਂ ਮੈਂ ਤੁਹਾਡੇ ਤੋਂ ਆਹ ਛੋਟੀ ਜਿਹੀ ਡਿਮਾਂਡ ਹੀ ਰੱਖੀ ਹੈ, ਤੁਸੀਂ ਇਹਦੇ ਵਿੱਚ ਹੀ ਮਨਾ ਕਰੀ ਜਾਂਦੇ ਹੋ। ਤੁਸੀਂ ਇਹਦੇ ਵਿੱਚ ਹੀ ਮੈਨੂੰ ਪਤਾ ਨਹੀਂ ਕੀ ਕੀ ਸੁਣਾ ਦਿੱਤਾ। ਤੇ ਫਿਰ ਜ਼ਿੰਦਗੀ ਤਾਂ ਹਜੇ ਕਾਫੀ ਲੰਬੀ ਪਈ ਹੈ, ਫਿਰ ਅੱਗੇ ਲਈ ਤਾਂ ਮੈਂ ਤੁਹਾਡੇ ਵੱਲੋਂ ਹੱਥ ਖੜੇ ਹੀ ਸਮਝਾਂ।
ਉਹ ਮੇਰੀ ਨਿੱਕੀਏ, ਜਿਹੜੀ ਡਿਮਾਂਡ ਤੂੰ ਕਰੀ ਫਿਰਦੀ ਆ, ਉਹ ਡਿਮਾਂਡ ਨਾਲ ਅੱਗੇ ਬੜਾ ਖੱਚਰਖਾਨਾ ਪੈ ਜਾਣਾ। ਮੈਂ ਇਸ ਬਾਰੇ ਮੈਡੀਕਲ ਵਾਲੇ ਭਾਈ ਨਾਲ ਗੱਲ ਕੀਤੀ ਸੀਗੀ, ਬਟ ਉਹਨਾਂ ਨੇ ਜੋ ਮੈਨੂੰ ਸਮਝਾਇਆ ਤੇ ਉਹਨਾਂ ਦੇ ਸਮਝਾਉਣ ਤੋਂ ਬਾਅਦ ਮੈਂ ਤੈਨੂੰ ਸਿਰਫ ਇਹ ਕਹਿ ਸਕਦਾ, ਤੇਰੀ ਡਿਮਾਂਡ ਪੂਰੀ ਹੋ ਜੂਗੀ। ਉਹ ਹੈਲੋ, ਹੁਣੇ ਹੱਸਣ ਲੱਗੀ ਸੀ, ਫਿਰ ਉਹੀ ਭੈੜੀ ਜਿਹੀ ਬੁੱਥੀ ਬਣਾ ਲਈ ਐ। ਤੂੰ ਇਹ ਕਿਹਾ ਕਿ ਚਾਚੀ ਨੂੰ ਜੋਕਰ ਬਣਾਉਣਾ, ਤਾਂ ਠੀਕ ਆ, ਉਹ ਡਿਮਾਂਡ ਪੂਰੀ ਕਰ ਦੇਣਾ। ਜੇ ਹੁਣ ਤੂੰ ਇਹ ਕਮੇ ਕਿ ਚਾਚੇ ਨੂੰ ਵੀ ਬਣਾਉਣਾ ਹੈ ਤੇ ਸਰਕਸ ਲਾਉਣੀ ਉਰੇ, ਇਦਾਂ ਦਾ ਕੁਛ ਨਹੀਂ ਹੋਣਾ ਰੀਆ। ਅੱਗੇ ਜਾ ਕੇ ਦਿੱਕਤਾਂ ਦੋਨੋਂ ਭੈਣ ਭਰਾਵਾਂ ਨੂੰ ਹੀ ਆਣੀਆਂ। ਤੇ ਜੇ ਤੇਰੇ ਪੱਲੇ ਹੱਲੇ ਵੀ ਗੱਲ ਨਹੀਂ ਨਾ ਪੈਂਦੀ ਪਈ, ਤਾਂ ਜੋ ਤੇਰੇ ਦਿਲ ਚ ਆਉਂਦਾ ਤੂੰ ਉਹ ਕਰ, ਤੇ ਅੱਗੇ ਜੋ ਸਾਨੂੰ ਦੋਨਾਂ ਨੂੰ ਸਹਿਣਾ ਪੈਣਾ ਉਹ ਤੂੰ ਆਪਣੀ ਅੱਖਾਂ ਨਾਲ ਵੇਖੀ।
ਡਿਮਾਂਡ ਤਾਂ ਨਾ ਵੈਸੇ ਮੇਰੀ ਓਨੀ ਕੋਈ ਸੀਗੀ ਵੀ ਚਾਚੀ ਨੂੰ ਜੋਕਰ ਬਣਾਉਣਾ, ਉਹ ਤਾਂ ਤੁਸੀਂ ਕਹਿ ਦਿੱਤਾ ਵੀ ਚੱਲ ਤੇਰੀ ਪੂਰੀ ਹੋ ਜਾਊਗੀ। ਹੁਣ ਮੈਨੂੰ ਗੁੱਸਾ ਉਸ ਗੱਲ ਦਾ ਨਹੀਂ ਹੈਗਾ, ਮੇਨ ਗੱਲ ਇਹ ਹੈ ਕਿ ਜਦ ਨਾਨੀ ਨੇ ਆਪਾਂ ਨੂੰ ਮਨਾ ਕੀਤਾ ਕਿ ਕਿਸੇ ਦੇ ਘਰ ਦਾ ਖਾਣਾ ਪਾਣਾ ਨਹੀਂ ਹੈਗਾ, ਤੇ ਫਿਰ ਤੁਸੀਂ ਕੱਲ ਮੈਨੂੰ ਵੀ ਨਹੀਂ ਪੁੱਛਿਆ ਵੀ ਰੀਆ ਤੂੰ ਕੁਛ ਖਾਧਾ ਕਿ ਨਹੀਂ ਖਾਧਾ। ਚੁੱਪ ਚਪੀਤੇ ਜਾ ਕੇ ਤਾਈ ਵੱਲ ਰੋਟੀ ਖਾ ਆਏ, ਨਾਲੇ ਆਹ ਉਹਨਾਂ ਦੇ ਦਿੱਤੇ ਕੱਪੜੇ ਵੀ ਪਾਏ ਹੋਏ ਨੇ, ਕਿਸ ਵਜ੍ਹਾ ਤੋਂ?
ਵੈਸੇ ਨਾ ਤੇਰੀ ਰੁੱਸਣ ਵਾਲੀ ਗੱਲਾਂ ਦੇ ਆ ਕੋਈ ਵੈਲਿਡ ਰੀਜ਼ਨ ਲੱਗਦੇ ਨਹੀਂ ਪਏ ਮੈਨੂੰ। ਉਹੀ ਪਤਾ ਨਹੀਂ ਕਿਉਂ ਮਾੜੀ ਮਾੜੀ ਗੱਲ ਦਾ ਗੁੱਸਾ ਕਰੀ ਜਾਂਦੀ ਹੈ। ਐਂ ਕਰ, ਹੁਣ ਰੋਟੀ ਬਣਾ ਲੈ, ਚੰਗੀ ਤਰ੍ਹਾਂ ਢਿੱਡ ਭਰ ਲਾਂਗੇ। ਹੁਣ ਮਾਮਾ ਮਾਮੀ ਵੱਲ ਜਾ ਰਹੇ ਆ, ਉਹਨਾਂ ਨੇ ਜਾ ਕੇ ਰੋਟੀ ਨਹੀਂ ਪੁੱਛਣੀ, ਉੱਥੇ ਵੀ ਇਹ ਕਹੇਂਗੇ ਕਿ ਨਾਨੀ ਖਾਈਏ ਕਿ ਨਾ ਖਾਈਏ।
ਵੀਰੇ, ਨਾਨੀ ਦੇ ਘਰ ਦੀ ਗੱਲ ਹੋਰ ਹੈ, ਉੱਥੇ ਆਪਾਂ ਜੋ ਵੀ ਖਾਣਾ ਪੀਣਾ ਉਹ ਜਾਂ ਤਾਂ ਨਾਨੀ ਕੋਲ ਖੜ ਕੇ ਬਣਵਾਉਣਗੇ ਤੇ ਜਾਂ ਫਿਰ ਹੋ ਸਕਦਾ ਨਾਨੀ ਆਪ ਵੀ ਬਣਾਉਣ ਲੱਗ ਜਾਣ। ਪਰ ਤਾਈ ਦੇ ਘਰੇ ਤੇ ਚਾਚੇ ਦੇ ਘਰ ਦੀ ਗੱਲ ਹੋਰ ਹੈ, ਉਹਨਾਂ ਨੇ ਕੀ ਬਣਾਉਣਾ ਕੀ ਨਹੀਂ ਬਣਾਉਣਾ ਆਪਾਂ ਨੂੰ ਕੀ ਪਤਾ, ਅਗਲੇ ਨੇ ਭਾਵੇਂ ਸੌ ਚੀਜ਼ਾਂ ਵਿੱਚ ਪਾਈਆਂ ਹੋਣ, ਕਿਉਂਕਿ ਹਾਂ ਉਹ ਤਾਂ ਆਪਣੇ ਨਾਲ ਆਪਣੇ ਮਤਲਬ ਨੂੰ ਹੀ ਜੁੜੇ ਹੋਏ ਨੇ ਨਾ।
ਉਹ ਹੁਣ ਕਿਹੜਾ ਮਤਲਬ ਆ ਗਿਆ ਉਹਨਾਂ ਦਾ? ਚਾਚੇ ਦੇ ਤੇ ਚਾਚੀ ਦਾ ਸਮਝ ਆਉਂਦਾ, ਤਾਈ ਦਾ ਕੀ ਮਤਲਬ ਆ ਗਿਆ ਸਾਡੇ ਨਾਲ?
ਸਿੱਧੀ ਜੀ ਗੱਲ ਹੈ, ਅਗਲੀ ਨੇ ਕੱਲ ਤੁਹਾਨੂੰ ਆ ਚਾਰ ਸਵੈਟਰ ਕੀ ਦੇ ਦਿੱਤੇ, ਖਾਣ ਨੂੰ ਰੋਟੀ ਕੀ ਦੇ ਦਿੱਤੀ, ਨਾਲ ਹੀ ਕੰਮ ਸੁਣਾ ਦਿੱਤਾ ਵੀ ਮੇਰੀ ਨੂੰਹ ਦੀ ਸਕੂਟਰੀ ਰਿਪੇਅਰ ਕਰਾ ਲਿਆਈ ਜਾਂ ਉਹਦੀ ਸਰਵਿਸ ਜੋ ਵੀ ਸੀਗਾ, ਪਰ ਕੰਮ ਤਾਂ ਦਿੱਤਾ ਨਾ। ਇਹ ਤਾਂ ਉਹ ਹਿਸਾਬ ਹੋਇਆ ਵੀ ਨੌਕਰ ਬਣਾ ਕੇ ਤੁਹਾਡੇ ਤੋਂ ਕੰਮ ਵੀ ਕਢਵਾ ਲਿਆ ਤੇ ਪੈਸਿਆਂ ਦੀ ਜਗ੍ਹਾ ਤੁਹਾਡੇ ਆ ਸਵੈਟਰ ਮੱਥੇ ਮਾਰ ਦਿੱਤੇ।
ਤੇ ਚੱਲ ਫੇਰ ਕੀ ਹੋ ਗਿਆ? ਅਗਰ ਆਪਾਂ ਰਿਸ਼ਤਿਆਂ ਦੇ ਵਿੱਚ ਆ ਨਿੱਕੀ ਨਿੱਕੀ ਗੱਲ ਦਾ ਇਸ਼ੂ ਕ੍ਰੀਏਟ ਕਰਾਂਗੇ, ਫਿਰ ਰਿਸ਼ਤੇ ਅੱਗੇ ਨਹੀਂ ਵੱਧਦੇ। ਫਿਰ ਜਿਹੜੇ ਰਿਸ਼ਤੇ ਕੱਲ ਖਤਮ ਹੋਣੇ ਉਹ ਅੱਜ ਖਤਮ ਕਰ ਦੋ। ਨਾਲੇ ਮੇਰੀ ਗੱਲ ਸੁਣ, ਜੇ ਤਾਈ ਨੇ ਮੈਨੂੰ ਰੋਟੀ ਖਵਾਈ ਹੈ ਤੇ ਉਹਨਾਂ ਨੇ ਬੜੇ ਮਾਣ ਨਾਲ ਰੋਟੀ ਬਣਾਈ ਸੀ, ਮੈਨੂੰ ਉੱਥੇ ਖਾਣੀ ਪਈ। ਤੇ ਜੇ ਉਹਨਾਂ ਨੇ ਸਵੈਟਰ ਦਿੱਤੇ ਨੇ ਤੇ ਉਹਨਾਂ ਨੇ ਇਹ ਸਵੈਟਰ ਪਹਿਲਾਂ ਹੀ ਕੱਢੇ ਹੋਏ ਸੀ ਤੇ ਸੋਚਿਆ ਹੋਇਆ ਸੀਗਾ ਕਿ ਪਵਨ ਇੱਧਰ ਆਊਗਾ, ਉਹਨੂੰ ਮੈਂ ਸਵੈਟਰ ਦੇ ਦਾਂਗੀ। ਤੇ ਰਹੀ ਗੱਲ ਸਕੂਟਰੀ ਦੀ, ਤੇ ਜੇ ਉਹਨਾਂ ਨੇ ਇੱਕ ਕੰਮ ਮੈਨੂੰ ਕਹਿ ਹੀ ਦਿੱਤਾ ਤੇ ਉੱਥੇ ਮੈਂ ਉਹਨਾਂ ਦਾ ਕੰਮ ਕਰ ਦਿੱਤਾ, ਤੇ ਇਹ 'ਚ ਗਲਤੀ ਕੀ ਹੈ? ਚੱਲ ਮੰਨ ਲੈ ਮੈਂ ਉਹਨਾਂ ਨੂੰ ਜਵਾਬ ਦੇ ਦਿੰਦਾ ਵੀ ਭਾਈ ਮੈਂ ਨਹੀਂ ਤੁਹਾਡਾ ਕੰਮ ਕਰਨਾ, ਅਗਲੇ ਨੇ ਕਹਿਣਾ ਤੁਹਾਡੇ ਮਾਂ ਪਿਓ ਨੇ ਇਹ ਸਿਖਾਇਆ ਵੱਡਿਆਂ ਨੂੰ ਜਵਾਬ ਦਿੰਦੇ ਹੋ। ਓਏ ਆਪਾਂ ਦੋਨੋਂ ਪਾਸੇ ਫਸਦੇ ਆਂ।
ਇਹਦਾ ਮਤਲਬ ਹੁਣ ਆਪਾਂ ਰਿਸ਼ਤੇਦਾਰੀ ਰੱਖਣੀ ਵੀ ਹੈ ਤੇ ਨਹੀਂ ਵੀ ਰੱਖਣੀ। ਜੇ ਰੱਖਣੀ ਹੈ ਤੇ ਇਸ ਪੱਖੋਂ ਵੀ ਆਪਾਂ ਨੂੰ ਉਹਨਾਂ ਦੇ ਕੰਮ ਆਉਣਾ ਪਊਗਾ, ਤੇ ਜੇ ਨਹੀਂ ਰੱਖਣੀ ਉਹ ਇਸ ਪੱਖੋਂ ਵੀ ਉਹ ਆਪਣੇ ਨਾਲ ਵੈਰ ਕੱਢਣਗੇ।
ਉਹ ਮੇਰੀ ਇਹ ਨਿੱਕੀ ਇਹ ਗੱਲ ਸੁਣ ਧਿਆਨ ਨਾਲ, ਜੇ ਤਾਈ ਘਰੋਂ ਰੋਟੀ ਖਾਧੀ ਐ ਤੇ ਉਹਦਾ ਵੀ ਇੱਕ ਰੀਜ਼ਨ ਸੀ। ਹੁਣ ਰੀਜ਼ਨ ਵੀ ਧਿਆਨ ਨਾਲ ਸੁਣੀ। ਚਾਚਾ ਚਾਚੀ ਸਾਡਾ ਘਰ ਦੱਬਣ ਨੂੰ ਫਿਰਦੇ ਨੇ, ਇਹ ਤੈਨੂੰ ਵੀ ਪਤਾ ਮੈਨੂੰ ਵੀ ਪਤਾ। ਪਹਿਲਾਂ ਇਹ ਗੱਲ ਕੱਚੀ ਸੀ, ਪਰ ਡੀਲਰ ਆ ਕੇ ਗੱਲ ਪੱਕੀ ਕਰ ਗਿਆ, ਠੀਕ ਹੈ ਨਾ? ਪਰ ਤੂੰ ਇੱਕ ਚੀਜ਼ ਦੇਖ, ਮਾਮਾ ਮਾਮੀ ਵੀ ਅਗਰ ਸਾਨੂੰ ਇੱਥੇ ਲੈਣ ਆਏ ਸੀ, ਉਹ ਵੀ ਘਰ ਵਾਸਤੇ ਜਾਂ ਆਪਣੇ ਮਤਲਬ ਨੂੰ ਲੈਣ ਆਏ ਸੀ। ਤੇ ਮਾਮਾ ਮਾਮੀ ਨੇ ਹੀ ਇਹ ਦਿਮਾਗ ਲਾਇਆ ਸੀ ਇਹ ਘਰ ਆਪਾਂ ਕਿਰਾਏ ਤੇ ਚਾੜਾਂਗੇ, ਆਪਾਂ ਤਾਂ ਨਹੀਂ ਸੋਚਿਆ ਸੀ।
ਚਾਚਾ ਚਾਚੀ ਸਕੀਮ ਲਾ ਰਹੇ ਨੇ, ਮਾਮਾ ਮਾਮੀ ਸਕੀਮ ਲਾ ਰਹੇ ਨੇ, ਪਰ ਤਾਈ ਨੇ ਤਾਂ ਹਾਲੇ ਤੱਕ ਇਦਾਂ ਦਾ ਕੁਝ ਕੀਤਾ ਹੀ ਨਹੀਂ। ਫਿਰ ਆਪਾਂ ਤਾਈ ਨੂੰ ਨੈਗੇਟਿਵਿਟੀ 'ਚ ਕਿਉਂ ਲੈ ਕੇ ਆਈਏ? ਤਾਈ ਨੇ ਹੁਣ ਤੱਕ ਸਾਡੇ ਨਾਲ ਜੋ ਵੀ ਕੀਤਾ, ਉਹਨਾਂ ਨੇ ਘਰੇ ਗਏ ਸੀ ਉਦੋਂ ਕੀਤਾ। ਇੱਥੇ ਆ ਕੇ ਤਾਈ ਦੀ ਨੂੰਹ ਤੇ ਤਾਈ ਨੇ ਸਾਨੂੰ ਕੁਝ ਨਹੀਂ ਬੋਲੇ। ਉਹ ਜਦੋਂ ਤਾਈ ਨੇ ਸਾਡੇ ਨਾਲ ਕੁਝ ਮਾੜਾ ਕੀਤਾ ਹੀ ਨਹੀਂ, ਫਿਰ ਆਪਾਂ ਉਹਨਾਂ ਨੂੰ ਮਾੜਾ ਕਿਉਂ ਸਮਝੀਏ?
ਵੀਰੇ ਦੇਖੋ, ਮੈਂ ਤੁਹਾਡੀ ਹਰ ਇੱਕ ਗੱਲ ਨਾਲ ਸਹਿਮਤ ਹੁੰਨੀ ਆ। ਮੈਂ ਇਹ ਵੀ ਮੰਨ ਲੈਂਦੀ ਆ ਕਿ ਤਾਈ ਨੇ ਹੁਣ ਤੱਕ ਆਪਣੇ ਨਾਲ ਕੋਈ ਗਲਤ ਨਹੀਂ ਕੀਤਾ, ਪਰ ਦੋ ਗੱਲਾਂ ਨਾ ਮੈਨੂੰ ਹਜੇ ਵੀ ਅੰਦਰੋਂ ਰੜਕਦੀਆਂ ਨੇ। ਪਹਿਲੀ ਗੱਲ ਉਹ, ਜਦੋਂ ਤਾਈ ਨੇ ਮੇਰੇ ਉੱਤੇ ਫੁੱਲਾਂ ਦੀ ਵਰਖਾ ਕਰਕੇ ਮੈਨੂੰ ਘਰ ਦੇ ਅੰਦਰ ਵਾੜਿਆ ਸੀ ਤੇ ਇੱਕੋ ਹੀ ਗੱਲ ਕਹੀ ਸੀ ਕਿ ਅਸੀਂ ਬਿਨਾਂ ਤਨਖਾਹ ਤੋਂ ਨੌਕਰਾਣੀਆਂ ਦਾ ਸਵਾਗਤ ਐਦਾਂ ਕਰਦੇ ਹਾਂ।
ਨਾਲੇ ਗੱਲ ਸੁਣ, ਆ ਜਿਹੜੇ ਫੁੱਲ ਤੇ ਜਿਹੜਾ ਤੇਲ ਚੋਇਆ ਨਾ, ਆ ਅਸੀਂ ਤੇਰਾ ਸਵਾਗਤ ਕੀਤਾ ਹੈ, ਕਿਉਂਕਿ ਅਸੀਂ ਫ੍ਰੀ ਦੇ ਵਿੱਚ ਨਾ ਕਦੇ ਨੌਕਰ ਰੱਖੇ ਨਹੀਂ, ਆ ਪਹਿਲੀ ਵਾਰ ਰੱਖੇ ਨੇ।
ਰਾਜਿਆਂ ਵਾਂਗੂ ਪਾਲੇ ਸੀ ਤੂੰ, ਕੱਖਾਂ ਵਾਂਗੂ ਰੁਲ ਗਿਆ। ਹੀਰਿਆਂ ਵਰਗੇ ਹੁੰਦੇ ਸੀਗੇ, ਮਿੱਟੀ ਵਾਂਗੂ ਖੁੱਲ ਗਿਆ। ਹੀਰਿਆਂ ਵਰਗੇ ਹੁੰਦੇ ਸੀਗੇ, ਮਿੱਟੀ ਵਾਂਗੂ ਖੁੱਲ ਗਿਆ।
ਤੇ ਦੂਜੀ ਗੱਲ ਉਹ, ਜਦੋਂ ਆਪਣੇ ਘਰ ਅਸੀਂ ਆਏ ਸੀ ਬਿਨਾਂ ਦੱਸੇ ਤੇ ਤਾਈ ਨੇ ਇੱਥੇ ਆ ਕੇ ਸਾਨੂੰ ਇੱਕੋ ਹੀ ਗੱਲ ਕਹੀ ਸੀ ਕਿ ਅੱਜ ਤੋਂ ਅਸੀਂ ਤੁਹਾਡੇ ਰਿਸ਼ਤੇਦਾਰ ਨਹੀਂ ਤੇ ਤੁਸੀਂ ਸਾਡੇ ਰਿਸ਼ਤੇਦਾਰ ਨਹੀਂ।
ਆ ਲੈ ਫੜ, ਲੇਖਿਆ ਦੇ ਉੱਤੇ ਕਿ ਮੈਂ ਤੇਰੀ ਤਾਈ ਨਹੀਂ, ਲੇਖਿਆ ਦੇ ਉੱਤੇ ਕਿ ਇਹ ਤੇਰੀ ਚਾਚੀ ਨਹੀਂ, ਲੇਖਿਆ ਦੇ ਉੱਤੇ ਕਿ ਅਸੀਂ ਤੁਹਾਡੇ ਰਿਸ਼ਤੇਦਾਰ ਨਹੀਂ।
ਚੱਲ ਠੀਕ ਆ, ਤੇਰੇ ਦਿਮਾਗ 'ਚ ਉਹ ਦੋ ਚੀਜ਼ਾਂ ਫਸੀਆਂ ਪਈਆਂ ਨੇ ਇਸ ਟਾਈਮ ਵੀ ਤਾਈ ਨੇ ਘਰੇ ਬੁਲਾ ਕੇ ਨੌਕਰਾਣੀ ਵਾਲਾ ਤੈਨੂੰ ਗੱਲ ਕਹੀ, ਤੇ ਦੂਜੀ ਗੱਲ ਤਾਈ ਨੇ ਇੱਥੇ ਕਿਹਾ ਸੀਗਾ ਵੀ ਰਿਸ਼ਤੇ ਖਤਮ ਕਰ ਦਿਓ। ਪਰ ਰੀਆ, ਇਹਨਾਂ ਦੋਨਾਂ 'ਚ ਵੀ ਇੱਕ ਗੱਲ ਦਾ ਫਰਕ ਆ। ਫਰਕ ਇਹ ਆ ਵੀ ਤਾਈ ਨੇ ਰਿਸ਼ਤਾ ਖਤਮ ਕਰਨ ਦੀ ਗੱਲ ਕੀਤੀ ਸੀ, ਬੇਇੱਜ਼ਤੀ ਕੀਤੀ ਸੀ, ਪਰ ਤਾਈ ਨੇ ਕਿਤੇ ਵੀ ਇਹ ਗੱਲ ਨਹੀਂ ਕਹੀ ਕਿ ਅਸੀਂ ਸਾਡਾ ਘਰ ਦੱਬਣਾ, ਘਰੋਂ ਬਾਹਰ ਨਿਕਲੋ। ਇਹ ਚੀਜ਼ ਕੌਣ ਕਰਦਾ ਪਿਆ? ਚਾਚੀ ਚਾਚਾ ਤੇ ਮਾਮਾ ਮਾਮੀ। ਇਨਸਲਟ ਕੀਤੀ ਸੀ, ਕੋਈ ਗੱਲ ਨਹੀਂ, ਉਹ ਚੀਜ਼ ਅੱਜ ਨਹੀਂ ਤਾਂ ਕੱਲ ਭੁੱਲ ਜੂਗੀ, ਪਰ ਜਿਹੜਾ ਸਾਨੂੰ ਬੇਘਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਨਾ, ਉਹ ਚੀਜ਼ ਸਾਰੀ ਉਮਰ ਨਹੀਂ ਭਰੀ ਜਾਣੀ ਤੇ ਨਾ ਹੀ ਸਾਰੀ ਉਮਰ ਦਿਮਾਗ ਚੋਂ ਨਿਕਲਣੀ ਹੈ। ਉਹ ਤੂੰ ਇਹ ਦੋ ਗੱਲਾਂ ਲੈ ਕੇ ਤਾਈ ਨੂੰ ਗਲਤ ਸਮਝਦੀ ਪਈ ਨਾ। ਮੈਨੂੰ ਤਾਂ ਤਾਈ ਦੀ ਉਹ ਵੀ ਗੱਲ ਯਾਦ ਆ, ਜਦੋਂ ਸਾਰਾ ਚੋਣਾ ਇਕੱਠਾ ਹੋ ਕੇ ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਅਲੱਗ ਕਰਨ ਆ ਗਿਆ ਸੀ, ਉਦੋਂ ਤਾਈ ਵੀ ਵਿੱਚ ਸੀ, ਤਾਈ ਦੀ ਨੂੰਹ ਵੀ ਵਿੱਚ ਸੀ, ਚਾਚਾ ਵੀ ਸੀ, ਚਾਚੀ ਵੀ ਸੀ। ਪਰ ਮੈਂ ਉਹ ਚੀਜ਼ ਤਾਂ ਭੁੱਲ ਗਿਆ, ਉੱਥੇ ਇਹ ਦਿਮਾਗ ਇਹਨਾਂ ਨੂੰ ਚਾਚੀ ਨੇ ਜਾਂ ਚਾਚੇ ਨੇ ਦਿੱਤਾ ਹੋਣਾ, ਤਾਈ ਨੇ ਨਹੀਂ, ਕਿਉਂਕਿ ਤਾਈ ਦੀ ਰੋਟੀ ਸੌਖੀ ਚੱਲਦੀ ਪਈ ਆ, ਚਾਚਾ ਚਾਚੀ ਦੀ ਨਹੀਂ।
ਉਹ ਨਾਲੇ ਭੈਣ ਮੇਰੀਏ, ਜੇ ਰਿਸ਼ਤੇ ਖਤਮ ਕਰਨ ਤੇ ਆਣ ਨਾ, ਤਾਂ ਇਹਨਾਂ ਦੀਆਂ ਉਹ ਉਹ ਗੱਲਾਂ ਮੈਨੂੰ ਯਾਦ ਨੇ, ਜੇ ਮੈਂ ਅੱਜ ਚਾਹਾਂ ਸਾਰਿਆਂ ਨਾਲ ਰਿਸ਼ਤਾ ਖਤਮ ਕਰ ਦਵਾਂ। ਪਰ ਮੰਮੀ ਨੇ ਇੱਕੋ ਗੱਲ ਕਹੀ ਸੀ ਵੀ ਮੇਰੇ ਤੋਂ ਬਾਅਦ ਕਿਸੇ ਨਾਲ ਲੜਨਾ ਝਗੜਨਾ ਨਹੀਂ, ਕਿਸੇ ਦੀ ਗੱਲ ਦਾ ਕੋਈ ਗੁੱਸਾ ਨਹੀਂ ਕਰਨਾ। ਜੋ ਤੁਹਾਡੇ ਨਾਲ ਜਿੱਦਾਂ ਚੱਲਦਾ ਤੁਸੀਂ ਉਹਦੇ ਨਾਲ ਉੱਦਾਂ ਚੱਲਣਾ। ਤੇ ਸਾਨੂੰ ਹੁਣ ਨਾਨੀ ਜੋ ਸਮਝਾ ਰਹੀ ਹੈ, ਅਸੀਂ ਉਸ ਹਿਸਾਬ ਨਾਲ ਚੱਲਦੇ ਪਏ ਹਾਂ। ਹੁਣ ਹੋਰ ਕੋਈ ਗੱਲ ਦਾ ਗੁੱਸਾ ਗਿਲਾ ਹੈਗਾ ਤਾਂ ਹੁਣੇ ਦੱਸ ਦੇ, ਨਹੀਂ ਤਾਂ ਫਿਰ ਮਾਮੇ ਘਰੇ ਤਾਂ ਮੈਂ ਬੈਗ ਪੈਕ ਕਰਕੇ ਇਕੱਲਾ ਹੀ ਜਾਊਂਗਾ। ਆਪਦੇ ਕੱਪੜੇ ਕੱਢ ਤੇ ਇਕੱਲੀ ਘਰ ਰਹਿ। ਰਾਤ ਨੂੰ ਡਰੀ ਫਿਰ ਜਦੋਂ ਆਵਾਜ਼ਾਂ ਆਉਣਗੀਆਂ ਭੂੰ।
ਉਹ ਨਾ ਨਾ ਭਰਾਵਾ, ਮੈਂ ਨਹੀਂ ਰਹਿੰਦੀ ਇੱਥੇ ਇਕੱਲੀ ਘਰੇ, ਮੈਂ ਤਾਂ ਤੁਹਾਡੇ ਨਾਲ ਹੀ ਜਾਊਂਗੀ, ਭਾਵੇਂ ਜਿੱਦਾਂ ਮਰਜ਼ੀ ਨਾ ਜਾਵਾਂ। ਨਾਲੇ ਹਾਂ, ਇੱਕ ਗੱਲ ਦਾ ਹੋਰ ਗੁੱਸਾ, ਉਦਣ ਕੰਮ ਤੋਂ ਆਉਂਦੇ ਹੋਏ ਜਿਹੜਾ ਬਰਗਰ ਲੈ ਕੇ ਆਏ ਸੀ ਨਾ, ਉਹ ਠੰਡਾ ਸੀਗਾ, ਗਰਮ ਬਰਗਰ ਖਵਾਓ।
ਮਾੜੀ ਮਾੜੀ ਗੱਲ ਤੋਂ ਫੜ ਤੇ ਚੱਲ ਤੁਰ।
ਚੱਲੀ ਆ।
ਨਾਲੇ ਗੱਲ ਸੁਣ ਤੇ ਬੈ। ਹੁਣ ਜਿਹੜੀ ਤੂੰ ਡਿਮਾਂਡ ਕੀਤੀ ਆ ਨਾ ਚਾਚੇ ਵਾਲੀ, ਉਹ ਤਾਂ ਮੈਂ ਤੇਰੀ ਪੂਰੀ ਕਰ ਦਿੰਦਾ, ਪਰ ਅੱਗੋਂ ਦੀ ਐਸੀ ਕੋਈ ਡਿਮਾਂਡ ਨਾ ਕਰੀ ਜਿਹਦੇ ਨਾਲ ਰਿਸ਼ਤਿਆਂ 'ਚ ਫਿੱਕ ਪਵੇ। ਚਾਹੇ ਦੋਗਲੇ ਨੇ ਰਿਸ਼ਤੇਦਾਰ, ਮੂੰਹ ਲਿਹਾਜੀ ਰੱਖਣੀ ਪੈਂਦੀ ਹੈ, ਸਮਝ ਗਈ? ਤੁਰ ਫਿਰ ਮੈਂ।
ਭਾਸ਼ਣ ਘੱਟ ਦਿਆ ਕਰ ਵੀਰੇ।
ਮੰਮੀ, ਆ ਸਕੂਟਰੀ ਨਾ ਪਤਾ ਨਹੀਂ ਪਵਨ ਕਿਹੜੇ ਮਕੈਨਿਕ ਕੋਲ ਲੈ ਕੇ ਗਿਆ, ਇੰਨੀ ਵਧੀਆ ਚੱਲਦੀ ਪਈ ਨਾ, ਤੁਹਾਨੂੰ ਕੀ ਦੱਸਾਂ। ਪਹਿਲੇ ਤਾਂ ਇੰਨੀ ਭਾਰੀ ਚੱਲਦੀ ਸੀ, ਹਰ ਜਗ੍ਹਾ ਰੁਕ ਜਾਂਦੀ ਸੀ, ਹੁਣ ਤਾਂ ਸੈਲਫ ਮਾਰੋ ਐ ਭੱਜਦੀ ਜਾਂਦੀ ਹੈ ਤੇ ਚੱਲਣ 'ਚ ਸਮੂਥ ਇੰਨੀ ਹੈ ਨਾ, ਮੈਂ ਤੁਹਾਨੂੰ ਕੀ ਦੱਸਾਂ।
ਸਕੂਟਰੀ ਤੇ ਨਾ ਤੇਰੀ ਤੇ ਪੂਰਾ ਪੰਦਰਾਂ ਸੌ ਲੱਗਾ ਹੈ, ਤੇ ਤਾਂ ਹੀ ਸਕੂਟਰੀ ਵੀ ਐਡੀ ਵਧੀਆ ਚੱਲ ਰਹੀ ਏ। ਤੈਨੂੰ ਮੈਂ ਕਿਹਾ ਟਾਈਮ ਸਿਰ ਨਾ ਸਰਵਿਸ ਕਰਾ ਲਿਆ ਕਰ, ਜੇ ਨਹੀਂ ਟਾਈਮ ਲੱਗਦਾ ਨਾ ਤੇ ਪਵਨ ਨੂੰ ਕਹਿ ਦਿਆ ਕਰ। ਪਵਨ ਨੂੰ ਮੈਂ ਕਿਹਾ ਸੀ ਤੇ ਉਹਨੇ ਮੇਰਾ ਕਹਿਣਾ ਮੰਨ ਲਿਆ ਸੀ।
ਹੈ ਮੰਮੀ, ਪੰਦਰਾਂ ਸੌ ਰੁਪਈਆ? ਮੈਂ ਤੇ ਨਾ ਹਰ ਵਾਰ ਸੱਤ ਅੱਠ ਸੌ 'ਚ ਜਾ ਕੇ ਸਰਵਿਸ ਕਰਵਾਉਂਦੀ ਹਾਂ। ਮੈਨੂੰ ਲੱਗਦਾ ਪਵਨ ਤੁਹਾਨੂੰ ਕੁੰਡੀ ਮਾਰ ਗਿਆ ਦੋ ਤਿੰਨ ਸੌ ਦੀ।
ਭਾਵੇਂ ਮੁੰਡਾ ਦੋ ਤਿੰਨ ਸੌ ਰੁਪਇਆ ਰੱਖ ਗਿਆ ਤੇ ਭਾਵੇਂ ਪੰਜ ਸੌ ਰੁਪਇਆ ਰੱਖ ਗਿਆ, ਮੈਨੂੰ ਇਹ ਦੱਸ ਵੀ ਮੁੰਡਾ ਟਾਈਮ ਸਿਰ ਕੰਮ ਤਾਂ ਆ ਗਿਆ ਨਾ?
ਓਹੋ, ਜੇ ਪੰਜ ਸੌ ਰੁਪਈਆ ਉਹਨੂੰ ਹੀ ਦੇਣਾ ਸੀ ਤੁਸੀਂ, ਤੇ ਗਵਾਂਢ ਦੇ ਵਿੱਚ ਮੁੰਡਾ ਹੈਗਾ ਤੇ ਸੀ, ਉਹਨੂੰ ਸੌ ਰੁਪਈਆ ਦੇ ਕੇ ਆਪ ਮੇਰੀ ਸਕੂਟਰੀ ਦੀ ਸਰਵਿਸ ਕਰਵਾ ਦਿੰਦੇ, ਉਹਨੇ ਕਿਹੜਾ ਤੁਹਾਨੂੰ ਮਨਾ ਕਰ ਦੇਣਾ ਸੀ।
ਓਹੋ, ਪਵਨ ਨੇ ਨਾ ਕੋਈ ਕੁੰਡੀ ਕਾਂਡੀ ਨਹੀਂ ਮਾਰੀ। ਨਾਲੇ ਤੂੰ ਆਪੇ ਤੇ ਕਹਿੰਦੀ ਸੀ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਤੇ ਮੈਂ ਤਾਂ ਕਰਕੇ ਪਵਨ ਦੇ ਹੱਥ ਭੇਜ ਦਿੱਤੀ ਸਕੂਟਰੀ। ਉਹਨੇ ਨਾ ਪੂਰੀ ਪਰਚੀ ਬਣਾ ਕੇ ਲਿਆਂਦੀ ਏ, ਇੱਕ ਫਿਲਟਰ ਤੇ ਇੱਕ ਤਾਰਾਂ ਕਹਿੰਦਾ ਖਰਾਬ ਸੀਗੀਆਂ, ਤੇ ਉਹ ਪਵਾ ਕੇ ਉਹ ਵਾਪਸ ਵੀ ਪੁਰਾਣੀਆਂ ਲਿਆਇਆ।
ਹਾਂ ਮੰਮੀ, ਵੈਸੇ ਤੁਸੀਂ ਗੱਲ ਨਾ ਬਿਲਕੁਲ ਸਹੀ ਕਹਿ ਰਹੇ ਹੋ। ਜਿਹਦਾ ਪਿਓ ਇੰਨਾ ਇਮਾਨਦਾਰ ਹੋਏਗਾ, ਉਹ ਪੁੱਤਰ ਵੀ ਤਾਂ ਇਮਾਨਦਾਰ ਹੀ ਹੋਏਗਾ। ਵੈਸੇ ਮੰਮੀ, ਪਵਨ ਹੋਰ ਵੀ ਕੁਝ ਕਹਿੰਦਾ ਸੀਗਾ ਤੁਹਾਨੂੰ? ਤੁਸੀਂ ਉਹਨੂੰ ਕਹਿਣਾ ਸੀ ਕਦੇ ਗੇੜਾ ਗੂੜਾ ਮਾਰ ਲਿਆ ਕਰ।
ਕਿਹਾ ਸੀ ਮੈਂ ਵੀ ਸਾਗ ਬਣਾਇਆ ਹੋਇਆ ਹੈ ਤੇ ਰੋਟੀ ਖਾ ਜਾ, ਤੇ ਰੋਟੀ ਤੇ ਖਾ ਗਿਆ ਸੀ ਤੇ ਨਾਲ ਨਾ ਡੱਬੀ ਵਿੱਚ ਸਾਗ ਵੀ ਮੈਂ ਪਾਤਾ ਸੀ। ਪਤਾ ਨਹੀਂ ਇੰਨਾ ਕੁ ਮੂੰਹ ਹੋਇਆ ਪਿਆ ਸੀਗਾ, ਰੋਟੀ ਪਤਾ ਨਹੀਂ ਘਰ ਮਿਲਦੀ ਵੀ ਹੈ ਕਿ ਨਹੀਂ, ਐਨੀ ਵਿਚਾਰੇ ਦੇ ਟੈਨਸ਼ਨ ਜੀ ਲੱਗਦੀ ਸੀ ਕੋਈ।
ਤੁਸੀਂ ਬਿਲਕੁਲ ਸਹੀ ਕੀਤਾ ਕਿ ਉਹਨੂੰ ਰੋਟੀ ਖਵਾ ਕੇ ਭੇਜਿਆ, ਤੇ ਨਾਲੇ ਮੰਮੀ ਤੁਸੀਂ ਉਹਨੂੰ ਇਹ ਵੀ ਕਹਿ ਦੇਣਾ ਸੀਗਾ ਕਿ ਸਵੇਰੇ ਜੇ ਭੈਣ ਭਰਾ ਦੋਨੋਂ ਜਣੇ ਬਣਾ ਕੇ ਰੋਟੀ ਲੈ ਜਾਂਦੇ ਹੋ ਤੇ ਰਾਤੀ ਇੱਧਰੋਂ ਲੈ ਜਾਇਆ ਕਰੋ, ਕਿਹੜਾ ਘਰ ਦੂਰ ਹੈ।
ਮੇਰੇ ਕਹੇ ਤੇ ਥੋੜੀ ਉਹਨੇ ਜੈਸਮੀਨ ਮੰਨਣੀ ਸੀ, ਕਰਨੀ ਤੇ ਭੈਣ ਭਰਾਵਾਂ ਨੇ ਆਪਣੀ ਮਰਜ਼ੀ ਹੈ ਨਾ। ਨਾਲੇ ਕਰ ਲੈਣ ਦੇ ਮਿਹਨਤ, ਮਾਂ ਪਿਓ ਤੋਂ ਜਾਣ ਤੋਂ ਬਾਅਦ ਨਾ ਜੇ ਬੱਚੇ ਮਿਹਨਤ ਕਰਦੇ ਨੇ ਨਾ ਤੇ ਉਹਨਾਂ ਨੂੰ ਜ਼ਿੰਦਗੀ ਦੀ ਸਮਝ ਵੀ ਆ ਜਾਂਦੀ ਹੈ।
ਮੈਂ ਨਾ ਕਈ ਵਾਰ ਸੋਚਦੀ ਹਾਂ ਕਿ ਚੱਲ ਉਧਰ ਭੈਣ ਭਰਾਵਾਂ ਵੱਲ ਗੇੜਾ ਕੱਢ ਆਉਂਦੀ ਹਾਂ, ਪਰ ਪਤਾ ਨਹੀਂ ਕਿਉਂ ਹਰ ਵਾਰ ਮੇਰੇ ਪੈਰ ਰੁਕ ਜਾਂਦੇ ਨੇ। ਮੈਨੂੰ ਇੱਦਾਂ ਲੱਗਣ ਲੱਗ ਪੈਂਦਾ ਜਿੱਦਾਂ ਪਵਨ ਤੇ ਰੀਆ ਇਹ ਸੋਚਦੇ ਨੇ ਕਿ ਚਾਚਾ ਚਾਚੀ ਸਾਡਾ ਘਰ ਦੱਬਣ ਨੂੰ ਫਿਰਦੇ ਨੇ, ਕਿਤੇ ਉਹ ਇਹ ਨਾ ਸੋਚਣ ਕਿ ਅਸੀਂ ਵੀ ਉਹਨਾਂ ਦੇ ਨਾਲ ਹੀ ਰਲੇ ਹੋਏ ਹਾਂ।
ਪਹਿਲੀ ਗੱਲ ਤਾਂ ਨਾ ਉਹਨਾਂ ਨੂੰ ਪਤਾ ਨਹੀਂ ਵੀ ਬਿੰਨੀ ਤੇ ਰਮਨ ਸਾਡਾ ਘਰ ਦੱਬਣ ਨੂੰ ਫਿਰਦੇ ਨੇ, ਤੇ ਜੇ ਪਤਾ ਲੱਗ ਵੀ ਜਾਂਦਾ ਨਾ ਤੇ ਕੋਈ ਗੱਲ ਨਹੀਂ, ਮੈਂ ਨਾ ਗੱਲ ਨੂੰ ਸਾਂਭ ਲਾਂਗੀ, ਤੇ ਜੇ ਤੇਰਾ ਜੀ ਕਰਦਾ ਨਾ ਤੇ ਗੇੜਾ ਗੂੜਾ ਮਾਰ ਆਇਆ ਕਰ।
ਚਲੋ ਠੀਕ ਹੈ ਮੰਮੀ, ਹੁਣ ਤਾਂ ਮੈਂ ਪੱਕਾ ਹੀ ਜਾ ਕੇ ਆਵਾਂਗੀ ਉੱਧਰ। ਵੈਸੇ ਨਾ ਤੁਸੀਂ ਪਰਿਵਾਰ 'ਚੋਂ ਵੱਡੇ ਹੋ, ਤੁਸੀਂ ਤਾਂ ਹਰ ਗੱਲ ਸਾਂਭ ਹੀ ਲੈਂਦੇ ਹੋ। ਮੰਮੀ, ਵੈਸੇ ਉਸ ਦਿਨ ਨਾ ਸਾਡੀ ਗੱਲ ਅਧੂਰੀ ਰਹਿ ਗਈ ਸੀਗੀ।
ਮੈਂ ਨਾ ਤੈਨੂੰ ਜਿੰਨੀ ਗੱਲ ਦੱਸਣੀ ਸੀ ਨਾ ਦੱਸ ਦਿੱਤੀ, ਹੁਣ ਹੋਰ ਕੁਛ ਨਹੀਂ ਮੈਂ ਤੈਨੂੰ ਦੱਸਣਾ।
ਹੱਦ ਹੈ, ਅੱਜ ਤੱਕ ਨੂੰਹ ਸੱਸ ਦੇ ਵਿੱਚ ਇੰਨੀਆਂ ਗੱਲਾਂ ਸ਼ੇਅਰ ਹੋਈਆਂ ਨੇ, ਅੱਜ ਤੱਕ ਸਾਡੇ ਦੋਨਾਂ ਦੇ ਕੋਈ ਗੱਲ ਬਾਹਰ ਗਈ ਹੈ ਜਿਹੜੀ ਮੈਂ ਇਹ ਕਰ ਦਾਂਗੀ? ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਬਸ ਰਮਨ ਨੂੰ ਅੰਦਰ ਨਹੀਂ ਆਉਣ ਦੇਣਾ। ਇੱਦਾਂ ਦੀ ਕਿਹੜੀ ਗੱਲ ਹੋ ਗਈ? ਤੁਸੀਂ ਮੈਨੂੰ ਇਹ ਕਿਹਾ ਸੀ ਜੇ ਮੈਂ ਘਰ ਨਾ ਹੋਵਾਂ ਤੂੰ ਰਮਨ ਨੂੰ ਅੰਦਰ ਨਹੀਂ ਵਾੜਨਾ।
ਪਵਨ ਦੇ ਡੈਡੀ ਦੇ ਜਾਣ ਤੋਂ ਬਾਅਦ ਨਾ ਰਮਨ ਮੈਨੂੰ ਕਹਿੰਦਾ, ਭਾਬੀ ਮੈਨੂੰ ਨਾ ਬਹੁਤ ਘਾਟਾ ਪੈ ਗਿਆ, ਤੇ ਮੈਂ ਵੀ ਉਹਨੂੰ ਕਿਹਾ ਵੀ ਜਿੱਥੇ ਤੇਰਾ ਭਰਾ ਗਿਆ ਉੱਥੇ ਘਾਟਾ ਵੀ ਗਿਆ।
ਫੇਰ ਮੰਮੀ ਚੁੱਪ ਕਰਕੇ ਚਾਚਾ ਘਰੇ ਚਲਾ ਗਿਆ ਸੀ ਕਿ ਕੋਈ ਕੁੰਡੀ ਅੜਾਈ ਸੀ?
ਕੁੰਡੀ ਤਾਂ ਅੜਾਨ ਨੂੰ ਫਿਰਦਾ ਸੀ, ਪਰ ਮੈਂ ਨਾ ਉਹਨੂੰ ਸਮਝਾ ਕੇ ਭੇਜ ਦਿੱਤਾ ਸੀ ਬਈ ਰੀਆ ਹੋਣ ਵਾਲੀ ਸੀਗੀ, ਸੀਮਾ ਨੂੰ ਕੋਈ ਵੱਧ ਘੱਟ ਹੋ ਜਾਵੇ ਤੇ ਗੱਲ ਸਾਰੀ ਰਮਨ ਤੇਰੇ ਉੱਤੇ ਹੀ ਆਣੀ ਹੈ। ਉਦੋਂ ਤੇ ਨਾ ਮੈਂ ਉਹਨੂੰ ਸਮਝਾ ਕੇ ਭੇਜ ਛੱਡਿਆ, ਫੇਰ ਪਤਾ ਨਹੀਂ ਦੋ ਢਾਈ ਸਾਲ ਬਾਅਦ ਉਹਨੂੰ ਕਿਹੜਾ ਕੀੜਾ ਲੜਿਆ, ਭਾਬੀ ਮੈਨੂੰ ਘਾਟਾ ਪੈ ਗਿਆ, ਘਾਟਾ ਪੈ ਗਿਆ, ਜਾ ਕੇ ਪਵਨ ਦੇ ਘਰ ਫੇਰ ਵੜ ਗਿਆ।
ਫੇਰ ਮੰਮੀ?
ਫੇਰ ਕੀ, ਭਾਬੀ ਉੱਤੇ ਮਾੜੀ ਨਿਗਾਹ ਰੱਖੀ ਹੋਈ ਸੀ।
ਰੀਆ, ਤੂੰ ਕੋਈ ਨਾ ਕੋਈ ਕੰਮ ਲੱਗੀ ਰਿਹਾ ਕਰ, ਕਦੇ ਪਵਨ ਦੇ ਬਾਹਰ ਬੰਨ੍ਹਦੀ ਐ, ਕਦੇ ਖਿਲਾਰਦੀ ਐ। ਪਵਨ, ਰੀਆ, ਇੱਧਰ ਆਓ ਮੇਰੇ ਕੋਲ। ਪੁੱਤ, ਤੁਹਾਡੇ ਪਿਓ ਦੇ ਜਾਣ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਮੇਰੀ, ਤੁਹਾਡੀ ਮਾਂ ਵੀ ਮੈਂ, ਤੁਹਾਡਾ ਪਿਓ ਵੀ ਮੈਂ।
पापा कहाँ है? मम्मा, पापा कहाँ है?
ਪਾਪਾ ਤੁਹਾਡੇ ਇੱਥੇ ਹੀ ਨੇ, ਜਦੋਂ ਤੁਹਾਨੂੰ ਉਹਨਾਂ ਦੀ ਲੋੜ ਹੋਈ ਉਹਨਾਂ ਨੇ ਆਪੇ ਆ ਜਾਣਾ।
ਭਾਬੀ, ਜਦੋਂ ਬੱਚਿਆਂ ਦੇ ਪਿਓ ਨੇ ਮੁੜ ਕੇ ਨਹੀਂ ਆਉਣਾ, ਫਿਰ ਕਿਉਂ ਝੂਠੇ ਦਲਾਸੇ ਦੇਈ ਜਾਂਦੇ ਹੋ?
ਚਲੋ ਰੀਆ, ਪਵਨ, ਉੱਥੇ ਜਾ ਕੇ ਬੈਠੋ। ਹੋਰ ਰਮਨ, ਕਰਾਂ ਵੀ ਕੀ ਮੈਂ, ਇੰਨੀ ਕੁ ਉਮਰ 'ਚ ਇਹਨਾਂ ਨੂੰ ਦਲਾਸੇ ਦੇਣੇ ਪੈਣੇ ਆ।
ਭਾਬੀ, ਫੇਰ ਕੀ ਹੋਇਆ ਜੇ ਮੇਰਾ ਭਰਾ ਹੈ ਨਹੀਂ, ਮੈਂ ਤਾਂ ਹੈਗਾ ਨਾ।
ਕੀ ਮਤਲਬ ਤੇਰਾ? ਅੱਜ ਇਕੱਲਾ ਹੀ ਆਇਆ ਹੈ, ਬਿੰਨੀ ਕਿੱਥੇ ਹੈ?
ਓਹੋ ਭਾਬੀ, ਤੁਸੀਂ ਗਲਤ ਸਮਝ ਗਏ। ਹੁਣ ਬੱਚਿਆਂ ਨੂੰ ਪਿਓ ਵਾਲਾ ਪਿਆਰ ਮਿਲਣਾ ਤਾਂ ਹੈ ਨਹੀਂ। ਹੁਣ ਮੈਂ ਚਾਚਾ, ਪਿਓ ਵਾਲਾ ਪਿਆਰ ਦੇ ਸਕਦਾ। ਮੈਂ ਤੁਹਾਡੇ ਲਈ ਸਲਾਹ ਲੈ ਕੇ ਆਇਆ।
ਹੂੰ, ਤੂੰ ਚਾਚਾ ਉਹਨਾਂ ਦਾ ਬਣੇਗਾ ਪਿਓ? ਉਹਨਾਂ ਦਾ ਪਿਓ ਤਾਂ ਤੂੰ ਹੀ ਖਾ ਗਿਆ ਹੈ। ਤੂੰ ਉਹਨਾਂ ਦੀ ਪਰਵਰਿਸ਼ ਕਿੱਥੇ ਕਰ ਲੇਗਾ?
ਭਾਬੀ, ਜੋ ਹੋਣਾ ਸੀ ਹੋ ਹਵਾ ਗਿਆ, ਹੁਣ ਸਾਰਿਆਂ ਤੇ ਮਿੱਟੀ ਪਾਓ। ਮੈਂ ਕਹਿੰਦਾ ਬੱਚੇ ਛੋਟੇ ਨੇ, ਹੁਣ ਇਹਨਾਂ ਨੂੰ ਪਾਲਣਾ ਨਹੀਂ ਆਪਾਂ?
ਮੇਰੇ ਹੱਥ ਪੈਰ ਹੈਗੇ ਐ, ਕੰਮ ਕਰਕੇ ਮੈਂ ਇਹਨਾਂ ਨੂੰ ਪਾਲ ਲਾਂਗੀ। ਮੇਰੀ ਮਾਂ ਵੀ ਹੈਗੀ ਐ, ਮੇਰਾ ਭਰਾ ਹੈਗਾ, ਮੇਰੀ ਭਰਜਾਈ ਹੈਗੀ, ਤੂੰ ਇਹਨਾਂ ਦਾ ਬੋਝ ਨਾ ਲੈ।
ਉਹ ਬਾਲਾ ਭਰਾ ਭਰਾ ਨਾ ਕਰਿਆ ਕਰ ਭਾਬੀ, ਉਹ ਆਪਦੀ ਜਨਾਨੀ ਮਗਰ ਲੱਗਿਆ ਆ, ਉਹਨੇ ਤੇਰਾ ਸਾਥ ਕਿੱਥੋਂ ਦੇਣਾ?
ਤੂੰ ਕਿਹੜਾ ਐਂ ਤੁਰਿਆ ਫਿਰਦਾ ਹੈ, ਤੂੰ ਵੀ ਤਾਂ ਆਪਣੀ ਜਨਾਨੀ ਮਗਰ ਲੱਗਾ ਹੋਇਆ ਹੈ। ਤੂੰ ਤੇ ਤੇਰੀ ਜਨਾਨੀ ਨੇ ਹੀ ਰਲ ਕੇ ਮੇਰੇ ਘਰ ਵਾਲੇ ਨੂੰ ਝੂਠੇ ਕੇਸ 'ਚ ਫਸਾਇਆ। ਤੂੰ ਇਹਨਾਂ ਬੱਚਿਆਂ ਦਾ ਪਿਓ ਖੋਇਆ ਹੈ। ਸਾਰੀ ਉਮਰ ਰੱਬ ਤੈਨੂੰ ਮਾਫ ਨਹੀਂ ਕਰੂਗਾ।
ਭਾਵੇਂ ਇਹਨਾਂ ਦੇ ਪਿਓ ਨੂੰ ਦੋ ਢਾਈ ਸਾਲ ਹੋ ਗਏ ਛੱਡ ਕੇ ਗਏ ਨੂੰ, ਸਾਨੂੰ ਅੱਜ ਵੀ ਐਂ ਲੱਗਦਾ ਵੀ ਕੱਲ੍ਹ ਹੀ ਛੱਡ ਕੇ ਗਿਆ ਸਾਨੂੰ।
ਜਦੋਂ ਬੱਚਿਆਂ ਦਾ ਪਿਓ ਗਿਆ ਸੀ, ਮੈਂ ਉਦੋਂ ਹੀ ਹਫ਼ਤੇ ਬਾਅਦ ਤੁਹਾਡੇ ਕੋਲੇ ਆ ਜਾਣਾ ਸੀ, ਪਰ ਮੈਂ ਤਾਂ ਨਹੀਂ ਆਇਆ, ਮੈਂ ਕਿਹਾ ਤੁਹਾਨੂੰ ਉਸ ਗੱਲ ਦਾ ਗਿਲਾ ਸ਼ਿਕਵਾ। ਜੇ ਅੱਜ ਵੀ ਮੈਂ ਇੰਨੇ ਟਾਈਮ ਬਾਅਦ ਆਇਆ ਤੇ ਤੁਸੀਂ ਅੱਜ ਵੀ ਮੈਨੂੰ ਕਹੀ ਜਾਂਦੇ ਹੋ ਵੀ ਬੱਚਿਆਂ ਦਾ ਪਿਓ ਤੂੰ ਖੋਇਆ। ਨਕਲੀ ਦਵਾਈਆਂ ਭਾਜੀ ਵੇਚਦਾ ਸੀ, ਤਾਂ ਹੀ ਪੁਲਿਸ ਵਾਲਿਆਂ ਨੇ ਉਹਨੂੰ ਚੱਕਿਆ। ਤੁਸੀਂ ਮੇਰੇ 'ਤੇ ਸ਼ੱਕ ਕਰੀ ਜਾਂਦੇ ਹੋ। ਹੁਣ ਬਾਹਲੀਆਂ ਗੱਲਾਂ ਨਾ ਕਰੋ, ਨਾ ਬਹੁਤਾ ਸੋਚੋ, ਬੱਚਿਆਂ ਨੂੰ ਚੱਕੋ ਤੇ ਬੈਗ ਚੱਕੋ, ਮੇਰੇ ਨਾਲ ਚੱਲੋ ਘਰ।
ਨਾ ਨਾ ਨਾ, ਜਿਹਨੇ ਬੱਚਿਆਂ ਦਾ ਪਿਓ ਖਾ ਲਿਆ, ਮੈਂ ਉਹਦੇ ਨਾਲ ਜਾਊਂਗੀ? ਕਦੇ ਵੀ ਨਹੀਂ।
ਦੇਖ ਭਾਬੀ, ਜਾਂ ਤਾਂ ਬੈਗ ਚੱਕ, ਬੱਚੇ ਚੱਕ, ਮੇਰੇ ਨਾਲ ਚੱਲ, ਨਹੀਂ ਤਾਂ ਜਿਹੜਾ ਘਾਟਾ ਪਿਆ ਉਹ ਮੈਨੂੰ ਪੈਸੇ ਦੇ ਦੇ।
ਮੈਂ ਬੱਚਿਆਂ ਨੂੰ ਚੱਕ ਕੇ ਤੇਰੇ ਨਾਲ ਚੱਲਾਂ ਤੇ ਤੂੰ ਘਰ 'ਚ ਕਬਜ਼ਾ ਕਰੇ, ਰਮਨ ਕਿੱਥੇ ਭਰੇਗਾ ਜਾ ਕੇ?
ਭਾਬੀ, ਜੇ ਮੈਂ ਬੱਚਿਆਂ ਨੂੰ ਪਿਓ ਵਾਲਾ ਪਿਆਰ ਦੇ ਸਕਦਾ ਤੇ ਤੁਹਾਨੂੰ।
ਤੇਰਾ ਭਰਾ ਇਹੀ ਸਿਖਾ ਕੇ ਗਿਆ, ਜਿਹੋ ਜਿਹਾ ਟੱਕਰੂਗਾ ਉਹੋ ਜਿਹੀ ਬਣ ਜੀ, ਚਾਹੇ ਕੋਈ ਬੇਗਾਨਾ ਹੋਵੇ ਚਾਹੇ ਆਪਣਾ। ਇੱਕ ਮਿੰਟ 'ਚ ਤਿੱਤਰ ਹੋ ਜਾ ਰਮਨ, ਜੇ ਤੇਰੀ ਇਹ ਕਰਤੂਤ ਮੈਂ ਰਿਸ਼ਤੇਦਾਰਾਂ ਨੂੰ ਦੱਸੀ ਨਾ, ਸਾਰੀ ਉਮਰ ਤੈਨੂੰ ਘਰੇ ਨਹੀਂ ਵੜਨ ਦੇਣਾ। ਡੁੱਬ ਕੇ ਮਰ ਜਾ। ਭਰਾ ਦੇ ਜਾਣ ਤੋਂ ਬਾਅਦ ਤੈਨੂੰ ਉਹਦਾ ਪਰਿਵਾਰ ਸਾਂਭਣਾ ਚਾਹੀਦਾ, ਜਨਾਨੀ ਨਹੀਂ। ਨਿਕਲ ਇੱਥੋਂ।
ਭਾਬੀ, ਇੱਕ ਗੱਲ ਯਾਦ ਰੱਖੀ, ਇਹ ਆਪਣੀ ਬੇਇੱਜ਼ਤੀ ਦਾ ਬਦਲਾ ਤੇ ਆਪਣੇ ਘਾਟੇ ਦਾ ਬਦਲਾ, ਚਾਹੇ ਇਹ ਮੇਰੇ ਹਾਨ ਦੇ ਹੋ ਜਾਣ ਤਾਂ ਵੀ ਲੈ ਕੇ ਛੱਡੂੰ।
ਤੋਬਾ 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 ਮੰਮੀ, ਦੁਨੀਆ ਤੇ ਇਦਾਂ ਦੇ ਵੀ ਲੋਕ ਹੈਗੇ ਨੇ। ਫਿਰ ਬਿੰਨੀ ਚਾਚੀ ਨੂੰ ਸੀਮਾ ਚਾਚੀ ਨੇ ਦੱਸਿਆ ਨਹੀਂ ਕਿ ਉਹਦਾ ਘਰ ਵਾਲਾ ਕੀ ਕਰਤੂਤ ਕਰਕੇ ਗਿਆ?
ਉਹਨੇ ਤੇ ਉਸੇ ਟਾਈਮ ਹੀ ਫੋਨ ਲਾ ਲਿਆ ਕਿ ਬਿੰਨੀ, ਆ ਕੇ ਦੇਖ ਵੀ ਤੇਰੇ ਘਰ ਵਾਲਾ ਕਿਹੋ ਜਿਹੇ ਲੱਛਣ ਕਰ ਰਿਹਾ।
ਹੈਲੋ ਮਿੰਨੀ, ਜਿੱਥੇ ਵੀ ਹੈਗੀ ਹੈ ਨਾ, ਪੰਜ ਮਿੰਟ 'ਚ ਮੇਰੇ ਘਰੇ ਆ ਜਾ, ਨਹੀਂ ਤਾਂ ਜੇ ਮੈਂ ਆ ਗਈ ਨਾ, ਅੱਧੇ ਮਹੱਲੇ ਨੂੰ ਲੈ ਕੇ ਆਉਂਗੀ। ਰਮਨ ਪਤਾ ਕੀ ਕਰਤੂਤ ਕਰਕੇ ਗਿਆ?
ਵਧੀਆ ਵਧੀਆ ਮੰਮੀ, ਆ ਬਿੰਨੀ ਚਾਚੀ ਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਸੀ। ਪਹਿਲੇ ਉਹਦਾ ਘਰ ਵਾਲਾ ਵੱਡਾ ਭਰਾ ਖਾ ਗਿਆ, ਹੁਣ ਆਪਣੀ ਭਾਬੀ ਤੇ ਵੀ ਅੱਖ ਰੱਖੀ ਬੈਠਾ ਹੈ। ਫਿਰ ਬਿੰਨੀ ਚਾਚੀ ਨੇ ਚਾਚੇ ਨੂੰ ਖੜਕਾਇਆ ਹੋਣਾ ਚੰਗੀ ਤਰ੍ਹਾਂ।
ਕਿੱਥੇ ਆ? ਧਿਆਨ ਨਾਲ ਨਾ ਮੇਰੀ ਗੱਲ ਸੁਣ।
ਆ ਗਈ ਐ? ਆ ਜਾ, ਤੈਨੂੰ ਹੀ ਦੇਖਦੀ ਸੀਗੀ।
ਓਹੋ ਦੀਦੀ, ਐਨੇ ਗੁੱਸੇ 'ਚ ਲੱਗਦਾ ਨਿਆਣੇ ਨਹੀਂ ਟਿਕਦੇ ਹੋਣੇ, ਪਾਪਾ ਪਾਪਾ ਕਰਦੇ ਹੋਣੇ ਹੋ। ਜੇ ਕਹਿੰਦੇ ਹੋ ਤਾਂ ਮੈਂ ਲੈ ਜਾਂਦੀ ਦੋ ਦਿਨ ਆਪਣੇ ਘਰ, ਮੇਰੇ ਘਰ ਵੀ ਰੌਣਕ ਲੱਗੀ ਰਹੂਗੀ। ਓਹੋ ਦੀਦੀ, ਕਿਸ ਗੱਲ ਦਾ ਇੰਨਾ ਗੁੱਸਾ ਤੁਹਾਨੂੰ? ਮੈਂ ਮੰਨਦੀ ਆ ਬੱਚਿਆਂ ਦੇ ਸਿਰ ਤੋਂ ਉਹਨਾਂ ਦੇ ਪਿਓ ਦਾ ਸਾਇਆ ਹੈ ਨਹੀਂ, ਪਰ ਅਸੀਂ ਤਾਂ ਹੈਗੇ ਹੀ ਆ ਨਾ ਤੁਹਾਡੇ ਨਾਲ।
ਇਹੀ ਤਾਂ ਦੁੱਖ ਹੈ, ਤੁਸੀਂ ਸਾਡੇ ਨਾਲ ਹੋ। ਤੁਸੀਂ ਨਾ ਹੁੰਦੇ ਅੱਜ ਮੇਰਾ ਆਦਮੀ ਵੀ ਜਿੰਦਾ ਹੁੰਦਾ ਤੇ ਅਸੀਂ ਸਾਰੇ ਖੁਸ਼ ਵੀ ਹੁੰਦੇ।
ਦੀਦੀ, ਦੋ ਢਾਈ ਸਾਲ ਹੋ ਗਏ ਉਸ ਗੱਲ ਨੂੰ, ਪਤਾ ਨਹੀਂ ਤੁਹਾਡੇ ਵਾਲੇ ਦੀ ਗਲਤੀ ਸੀ ਜਾਂ ਮੇਰੇ ਵਾਲੇ ਦੀ ਗਲਤੀ ਸੀ, ਜੋ ਹੋ ਗਿਆ ਹਵਾ ਗਿਆ, ਮਿੱਟੀ ਪਾਓ ਹੁਣ ਉੱਤੇ।
ਦਿਲ ਨਹੀਂ ਕਰਦਾ ਮੇਰਾ ਆਹ ਗੱਲ ਕਹਿਣ ਨੂੰ, ਪਰ ਮੈਂ ਕਹਿਣ ਲੱਗੀ ਐ, ਜੇ ਤੇਰੇ ਵਾਲਾ ਇਸ ਦੁਨੀਆ ਤੋਂ ਜਾਂਦਾ ਨਾ, ਸੇਮ ਆਹੀ ਗੱਲ ਤੈਨੂੰ ਕਹਿੰਦੀ, ਫਿਰ ਤੂੰ ਮੈਨੂੰ ਕੀ ਜਵਾਬ ਦਿੰਦੀ? ਤੁਸੀਂ ਮੀਆਂ ਬੀਬੀ ਰਲ ਕੇ ਮੇਰਾ ਬੰਦਾ ਖਾ ਗਏ, ਉੱਤੋਂ ਕਹਿੰਦੀ ਐ ਮਿੱਟੀ ਪਾਓ। ਜੈਸਾ ਬੇਸ਼ਰਮ ਰਮਨ ਉਸੀ ਤੂੰ।
ਓ ਹੈਲੋ ਦੀਦੀ, ਤਮੀਜ਼ ਨਾਲ ਗੱਲ ਕਰੋ ਮੇਰੇ ਨਾਲ। ਕਰਜ਼ਾ ਤੁਸੀਂ ਦੇਣਾ ਸਾਡਾ, ਅਸੀਂ ਨਹੀਂ ਦੇਣਾ ਤੁਹਾਡਾ।
ਕਿਹੜੇ ਕਰਜ਼ੇ ਦੀ ਗੱਲ ਕਰਦੀ ਐ? ਅਸੀਂ ਤੁਹਾਡਾ ਇੱਕ ਰੁਪਈਆ ਨਹੀਂ ਦੇਣਾ। ਐਵੇਂ ਸਾਡੇ ਤੇ ਥੋਪੀ ਜਾਏਂਗੀ ਤਾਂ ਅਸੀਂ ਕੀ ਕਰੀਏ?
ਅੱਛਾ, ਇੱਥੇ ਤੁਸੀਂ ਮੈਨੂੰ ਮੇਰੀ ਬੇਇੱਜ਼ਤੀ ਕਰਨ ਲਈ ਬੁਲਾਇਆ ਆ, ਕੰਮ ਨਹੀਂ ਸੀ ਤੁਹਾਨੂੰ ਕੋਈ?
ਰਮਨ ਆਇਆ ਸੀ ਥੋੜੀ ਦੇਰ ਪਹਿਲਾਂ, ਭਰਜਾਈ ਤੇ ਬੁਰੀ ਅੱਖ ਰੱਖਦਾ ਹੈ। ਸਾਂਭ ਉਹਨੂੰ, ਨਹੀਂ ਤਾਂ ਮੈਂ ਡੱਕਰੇ ਕਰਨ ਲੱਗੇ ਮਿੰਟ ਨਹੀਂ ਲਾਣਾ।
ਮੇਰਾ ਆਦਮੀ ਨਾ ਇਦਾਂ ਦਾ ਨਹੀਂ ਹੈਗਾ ਜਿੱਦਾਂ ਦਾ ਨਾ ਤੁਸੀਂ ਉੱਤੇ ਇਲਜ਼ਾਮ ਲਾ ਰਹੇ ਹੋ। ਚਲੋ ਕੋਈ ਗੱਲ ਨਹੀਂ, ਆਪਣੀ ਭੜਾਸ ਕੱਢਣ ਲਈ ਬੰਦੇ ਨੇ ਹੁਣ ਕੋਈ ਨਾ ਕੋਈ ਝੂਠ ਤਾਂ ਬੋਲਣਾ ਹੀ ਆ।
ਜੇ ਮੈਂ ਭੜਾਸ ਕੱਢਣੀ ਹੋਵੇ ਨਾ, ਮੇਰੇ ਕੋਲ ਸੌ ਤਰੀਕੇ ਐ। ਮੈਂ ਇੰਨੀ ਵੀ ਗਿਰੀ ਨਹੀਂ ਹੋਈ ਵੀ ਆਪਣੀ ਇੱਜ਼ਤ ਦਾਅ ਤੇ ਲਾ ਦੇਵਾਂ। ਆਪਣੇ ਵਾਲੇ ਨੂੰ ਸਮਝਾ ਕੇ ਰੱਖੀ, ਜੇ ਇੱਥੇ ਦਿਖ ਗਿਆ ਨਾ, ਮੈਂ ਦੁਬਾਰਾ ਸਬੂਤਾ ਨਹੀਂ ਜਾਣ ਦੇਣਾ।
ਬਸ ਕਰੋ ਦੀਦੀ, ਬਸ ਕਰੋ। ਆਪਣਾ ਬੰਦਾ ਤਾਂ ਹੈ ਨਹੀਂ, ਦੂਜਿਆਂ ਤੇ ਤਾਂ ਫਿਰ ਅੱਖ।
ਕੀ ਮਤਲਬ ਹੈ ਤੇਰਾ? ਤੁਸੀਂ ਮੀਆਂ ਬੀਬੀ ਜਿੰਨੀਆਂ ਮਨਮਰਜ਼ੀਆਂ ਕਰਨੀਆਂ ਕਰ ਲਓ, ਕੋਈ ਨਹੀਂ, ਪਵਨ ਨੂੰ ਰਮਨ ਦੇ ਹਾਨ ਦਾ ਹੋਣ ਦੇ, ਫੇਰ ਦੇਖੀ ਤੁਹਾਨੂੰ ਕਿੱਦਾਂ ਭੱਜੜਾ ਪਾਊ।
ਉਹ ਹਾਣ ਦੀ ਤਾਂ ਗੱਲ ਦੀਦੀ ਦੂਰ ਦੀ ਹੋਈ ਹੈ। ਪਹਿਲਾਂ ਨਾ ਨਿਆਣਿਆਂ ਨੂੰ ਦੋ ਵਕਤ ਦੀ ਰੋਟੀ ਤਾਂ ਦੇ ਦਿਓ, ਰੋਟੀ ਖਾਣਗੇ ਤਾਂ ਹੀ ਵੱਡੇ ਹੋਣਗੇ।
ਪਤਾ ਨਹੀਂ ਉਸ ਟਾਈਮ ਮੈਂ ਦੁਨੀਆ 'ਚ ਹੋਵਾਂ ਕਿ ਨਾ ਹੋਵਾਂ। ਜਿਸ ਦਿਨ ਪਵਨ ਨੇ ਤੁਹਾਡੀਆਂ ਭਾਜੜਾਂ ਪਵਾਈਆਂ ਨਾ, ਤੁਹਾਡੇ ਮੂੰਹੋਂ ਇੱਕੋ ਗੱਲ ਨਿਕਲਣੀ ਹੈ, ਕਾਸ਼ ਅੱਜ ਇਹਨਾਂ ਦੀ ਮਾਂ ਹੁੰਦੀ ਤਾਂ ਇਹਨਾਂ ਨੂੰ ਸਮਝਾ ਦਿੰਦੀ।
ਕੋਈ ਨਹੀਂ, ਫਿਰ ਉਦੋਂ ਦੀ ਉਦੋਂ ਹੀ ਦੇਖਾਂਗੇ। ਸਤਿ ਸ੍ਰੀ ਅਕਾਲ।
ਇਹ ਗੱਲ ਸੁਣ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ, ਚਾਹੇ ਅੱਜ ਵੱਢ ਲਓ, ਚਾਹੇ ਆਉਣ ਵਾਲੇ ਟਾਈਮ ਤੇ ਵੱਢ ਲਓ।
ਬਸ ਜੈਸਮੀਨ, ਆਹ ਕਹਾਣੀ ਸੀ ਜਿਹੜੀ ਮੈਂ ਤੈਨੂੰ ਦੱਸੀ ਏ।
ਮੰਮੀ, ਮੈਨੂੰ ਤਾਂ ਉਹਨਾਂ ਭੈਣ ਭਰਾਵਾਂ ਤੇ ਤਰਸ ਹੀ ਬਹੁਤ ਆ ਰਿਹਾ ਵੈ। ਇੰਨਾ ਕੁਝ ਸਹਿਨ ਕਰਨ ਦੇ ਬਾਅਦ ਵੀ ਚੁੱਪ ਕਰਕੇ ਤੁਰੇ ਫਿਰਦੇ ਨੇ।
ਐ ਤਾਂ ਜੈਸਮੀਨ, ਹਲੇ ਨਾ ਮੈਂ ਤੈਨੂੰ ਵੀਹ ਪਰਸੈਂਟ ਕਹਾਣੀ ਦੱਸੀ ਏ, ਜੇ ਬਾਕੀ ਦੀ ਅੱਸੀ ਪਰਸੈਂਟ ਦੱਸੀ ਨਾ ਤੇ ਤੂੰ ਬੱਚਿਆਂ ਦੇ ਨਾ ਗਲ ਲੱਗ ਕੇ ਰੋ ਰੋ ਕੇ ਬੁਰਾ ਹਾਲ ਕਰ ਲੇਂਗੀ।